ਹਾਂਜੀ ਦੋਸਤੋ, ਸੁੰਡੀ ਹੈਗੀ ਹੈ ਬੈਂਗਣੀ ਦੀ। ਥੋੜ੍ਹਾ ਜਿਹਾ ਹਨੇਰਾ ਹੋ ਚੁੱਕਿਆ, ਇਸ ਕਰਕੇ ਥੋੜ੍ਹੀ ਲਾਈਟ ਲਾਉਣ ਦੀ ਮੈਨੂੰ ਲੋੜ ਪੈ ਗਈ ਤਾਂ ਜੋ ਸੌਖਾ ਪਤਾ ਲੱਗ ਜਾਵੇ। ਹੁਣ ਤੁਸੀਂ ਵੇਖ ਰਹੇ ਹੋ ਜਿਵੇਂ ਬੈਂਗਣੀ ਹੈ, ਇਹਦਾ ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਇਹਦੇ ਕੀਤੇ ਹੋਏ ਆ ਸੁੰਡੀ ਨੇ। ਜਿਹੜੀ ਇਹਦੇ ਵਿੱਚ ਗੋਲ ਸੁੰਡੀ ਵੜ ਜਾਂਦੀ ਹੈ, ਤਕਰੀਬਨ ਜਿਵੇਂ ਇਸ ਜਗ੍ਹਾ ਤੋਂ ਸੁੰਡੀ ਵੜ ਕੇ ਗਈ ਹੈ ਤੇ ਅੱਗੇ ਜਾ ਕੇ ਇਹ ਨਿਕਲਦੀ ਹੈ। ਸੋ ਇਸ ਕਰਕੇ ਸਾਡੀ ਜਿਹੜਾ ਹੁਣ ਦੇਖੋ ਟੂਸਾ ਇਹ ਕੁਮਲਾਉਣਾ ਸਟਾਰਟ ਹੋ ਚੁੱਕਿਆ। ਜਿਵੇਂ ਆਹ ਟੂਸਾ ਦੇਖੋ, ਇਹ ਕੁਮਲਾ ਚੁੱਕਿਆ। ਕਿਉਂ ਕੁਮਲਾ ਚੁੱਕਿਆ? ਆਹ ਦੇਖੋ, ਇਹਨੂੰ ਇੱਥੋਂ ਖਤਮ ਜਿਹੜਾ ਉਹ ਸੁੰਡੀ ਨੇ ਕਰ ਦਿੱਤਾ। ਹੁਣ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਵੈਸੇ ਸਾਡੇ ਮਾਨਸਾ ਦੇ ਵਿੱਚ ਤਾਂ ਕੋਈ ਜ਼ਿਆਦਾ ਲੋਕ, ਆਪਣੇ ਕਿਸਾਨ ਵੀਰ ਕਹਿ ਸਕਦੇ, ਸੌਰੀ ਲੋਕ ਨਹੀਂ, ਕਿਸਾਨ ਵੀਰ ਮਤਲਬ ਕਿ ਜ਼ਿਆਦਾ ਬੈਂਗਣੀ ਦੀ ਜਿਹੜੀ ਵਰਤੋਂ ਹੈ ਉਹ ਨਹੀਂ ਕਰਦੇ, ਲੇਕਿਨ ਕੁਛ ਕੁ ਏਰੀਏ ਵਿੱਚ ਇਹਦੀ ਜਿਹੜੀ ਕਾਫੀ ਜ਼ਿਆਦਾ ਜਿਹੜੀ ਲਾਗਤ ਹੈ ਉਹ ਲੱਗਦੀ ਹੈ, ਤੇ ਆਪਾਂ ਉਸੇ ਕਰਕੇ ਹੀ ਵੀਡੀਓ ਬਣਾਉਣੀ ਚਾਹੀ। ਮੈਂ ਕਿਹਾ ਚਲੋ ਹਰ ਇੱਕ ਨੂੰ ਪਤਾ ਲੱਗ ਜਾਂਦਾ ਵੀ ਬੈਂਗਣੀ ਤੇ ਸਭ ਤੋਂ ਵੱਧ ਕਿਹੜੀ ਦਵਾਈ ਕੰਮ ਕਰਦੀ ਹੈ। ਸਭ ਤੋਂ ਪਹਿਲਾਂ ਦੋਸਤੋ ਜਿਹੜੀ ਮੇਨ ਚੀਜ਼ ਹੈ, ਜਿਹੜੇ ਤੁਹਾਡੇ ਬੈਂਗਣੀ ਦੇ ਬੂਟੇ ਪੌਦੇ ਪੁਰਾਣੇ ਹੋ ਜਾਂਦੇ ਆ, ਤੁਸੀਂ ਕੋਸ਼ਿਸ਼ ਕਰੋ ਕਿ ਉਹਨੇ ਕਾਟਿੰਗ ਕਰ ਦਿਓ, ਉਹ ਨਵੇਂ ਸਿਰੋਂ ਤੁਹਾਨੂੰ ਜਿਹੜਾ ਫਲ ਦੇਣਾ ਦੁਬਾਰਾ ਫੇਰ ਸਟਾਰਟ ਕਰ ਦਿੰਦਾ। ਇੱਕ ਪੂਰਾ ਵਧੀਆ ਫੰਗੀਸਾਈਡ ਜਿੱਥੇ ਇਹ ਸਾਡੀਆਂ ਸ਼ਾਖਾਵਾਂ ਜਿਹੜੀਆਂ ਗਲ ਰਹੀਆਂ ਨੇ ਉਹਦੇ ਵਾਸਤੇ, ਤੇ ਵੀ ਆਪਾਂ ਚੰਗਾ ਫੰਗੀਸਾਈਡ ਕਰਕੇ ਉਹ ਤੋਂ ਸਹੀ ਜਿਹੜਾ ਕੰਮ ਹੈ ਉਹ ਲੈ ਸਕਦੇ ਹਾਂ। ਤੇ ਜਿਹੜਾ ਸੁੰਡੀ ਵਾਸਤੇ ਆਪਾਂ ਗੱਲ ਕਰ ਰਹੇ ਹਾਂ, ਸੁੰਡੀ ਵਾਸਤੇ ਤੁਸੀਂ ਸਭ ਤੋਂ ਜਿਹੜੀ ਵਧੀਆ ਦਵਾਈ ਹੈ ਉਹ ਟਰੇਸਰ ਤੇ ਕੰਮ ਕਰਦੀ ਹੈ। ਤੁਸੀਂ ਟਰੇਸਰ ਦੀ ਜਿਹੜੀ ਸਪਰੇਅ ਹੈ ਉਹ ਇਹਨੂੰ ਦਿਓ, ਉਹ ਤਕਰੀਬਨ ਇਹਦਾ ਪੱਕਾ ਜਿਹੜਾ ਹੱਲ ਹੈ ਉਹ ਕਰ ਦਿੰਦੀ ਹੈ। ਦੇਖੋ ਕਰਦੀ ਲੋਕ ਕੋਰਾਜਨ ਵੀ ਕਰਦੇ ਆ, ਸੌਰੀ ਮੈਂ ਫੇਰ ਲੋਕ ਕਹਿ ਗਿਆ, ਫਾਰਮਰ ਵੀਰ ਬਹੁਤ ਕੋਰਾਜਨ ਵੀ ਕਰਦੇ ਆ, ਲੇਕਿਨ ਕੋਰਾਜਨ ਦਾ ਜਿਹੜਾ ਓਨਾ ਕੰਮ ਹੈ ਉਹ ਇਹਦੇ ਫਿੱਟ ਨਹੀਂ ਬਹਿੰਦਾ ਜਿੰਨਾ ਕੰਮ ਇਹਦੇ ਟਰੇਸਰ ਕਰਦੀ ਹੈ। ਟਰੇਸਰ ਤਕਰੀਬਨ ਬੈਂਗਣੀ ਦੀ ਸੁੰਡੀ ਨੂੰ ਬਿਲਕੁਲ ਖਤਮ ਕਰ ਦਿੰਦੀ ਹੈ। ਹੁਣ ਬਹੁਤ ਸਾਰੇ ਵੀਰ ਕਹਿ ਵੀ ਦਿੰਦੇ ਆ ਵੀ ਬਾਈ ਅਸੀਂ ਜੜ 'ਚ ਪਦਾਨ ਪਾ ਦਈਏ। ਦੇਖੋ ਪਦਾਨ ਇੱਕ ਇਹੋ ਜਿਹੀ ਚੀਜ਼ ਹੈ ਜਾਂ ਕੈਮੀਕਲ ਹੈ ਜਿਹੜਾ ਇਹਦੇ ਵਿੱਚੋਂ ਛੇਤੀ ਨਹੀਂ ਜਾਂਦਾ, ਤੇ ਉਹਦੇ ਕਰਕੇ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਹੈ। ਤੇ ਤੁਸੀਂ ਇਸ ਕਰਕੇ ਸਭ ਤੋਂ ਮੇਨ ਚੀਜ਼ ਟਰੇਸਰ ਜਿਹੜੀ ਦਵਾਈ ਹੈ ਉਹ ਕਰਨੀ ਹੈ, ਇੱਕ ਲਾਜ਼ਮੀ ਫੰਗੀਸਾਈਡ ਦੋ ਵਧੀਆ ਕਰਨੇ ਆ, ਤੇ ਜਿਹੜਾ ਤੁਹਾਡੀ ਬੈਂਗਣੀ ਦੀ ਫਸਲ ਹੈ ਉਹ ਸਹੀ ਤੰਦਰੁਸਤ ਹੋ ਜਾਣੀ ਹੈ। ਸੋ ਸਭ ਦਾ ਧੰਨਵਾਦ, ਜਿਉਂਦੇ ਵਸਦੇ ਰਹੋ ਜੀ।